ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਨਵੇਂ ਪਾਤਸ਼ਾਹ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਪਰਬ ਹੈ ਮੇਰੀ ਆਪ ਸਭ ਨੂੰ ਬੇਨਤੀ ਹੈ ਆਪ ਪੰਜਾਬ ਦੇ ਸਾਰੇ ਸਿੰਗਲਸ ਨੂੰ ਸਾਰੇ ਸੈਲੀਬ੍ਰਿਟੀਜ਼ ਨੂੰ ਹਰ ਹਰ ਪਾਰਟੀ ਦੇ ਪੋਲਿਟਿਸ਼ੀਅਨਸ ਨੂੰ ਜਿੰਨੇ ਵੀ ਇਨਫਲੂਐਂਸਰਸ ਹੈ ਤੇ ਆਪ ਸਭ ਨੂੰ ਗੁਰੂ ਦੀ ਸ਼ਹਾਦਤ ਮਾਣੋ ਟਟੀ ਹੈ ਪੂਰੇ ਮੁਲਕ ਨੂੰ ਪਤਾ ਲੱਗਣਾ ਚਾਹੀਦਾ ਪੂਰੀ ਕਾਇਨਾਤ ਨੂੰ ਪਤਾ ਲੱਗਣਾ ਚਾਹੀਦਾ ਹੈ ਅੱਜ ਜਿਸ ਮੁਲਕ ਦੇ ਉੱਤੇ ਜਿਸ ਵਤਨ ਦੇ ਉੱਤੇ ਅਸੀਂ ਬਹੁਤ ਗਰਵ ਕਰਦੇ ਆ ਉਸ ਮੁਲਕ ਦਾ ਜੋ ਨਕਸ਼ਾ ਜੋ ਡੈਮੋਗ੍ਰਾਫੀ ਹੈ ਉਹ ਸਾਡੇ ਪਿਤਾ ਧੰਤਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਕਰਕੇ ਹੈ ਤਾਂ ਆਪ ਸਭ ਨੂੰ ਬੇਨਤੀ ਹੈ ਕਿ 350 #350 ਸਾਲ ਸ਼ਹਾਦਤ ਦੇ #350 ਸਾਲ ਸ਼ਹਾਦਤ ਦੇ ਹਿੰਦੀ ਅੰਗਰੇਜ਼ੀ ਪੰਜਾਬੀ ਜਿਹੜੀ ਭਾਸ਼ਾ ਤੁਸੀਂ ਕੰਫਰਟੇਬਲ ਹੋ ਕਿਸੇ ਵੀ ਗੁਰੂ ਘਰ ਮੱਥਾ ਟੇਕਦੇ ਹੋ ਜਾਂ ਕੋਈ ਵੀ ਜਿਹੜਾ ਇਦਾਂ ਦੇ ਕੋਈ ਵੀ ਇੱਕ ਸੈਕਿੰਡ ਪਲੀਜ਼ ਕੋਈ ਵੀ ਜਿਹੜਾ ਹੈ ਤੁਸੀਂ ਜਿੱਥੇ ਵੀ ਮੱਥਾ ਟੇਕ ਰਹੇ ਹੋ ਜਾਂ ਜਿਸ ਤਰੀਕੇ ਨਾਲ ਤੁਸੀਂ ਸਜਦਾ ਕਰਨਾ ਚਾਹੋ ਜਿਸ ਮਰਜ਼ੀ ਪਲੈਟਫਾਰਮ ਤੇ ਸਜਦਾ ਕਰਨਾ ਚਾਹੋ ਇੰਸਟਾਗ੍ਰam ਹੋਵੇ ਫੇਸਬੁਕ ਹੋਵੇ ਟਵਿੱਟਰ ਹੋਵੇ ਐਕਸ ਹੋਵੇ ਜਿਸ ਵੀ ਪਰ ਆਪਾਂ ਆਪਣੇ ਗੁਰੂ ਦੀ ਜਿਹੜੀ ਹੈ ਸ਼ਹਾਦਤ ਦਾ ਪੈਗਾਮ ਪੂਰੇ ਦੇਸ਼ ਤੇ ਪੂਰੀ ਦੁਨੀਆ ਤੱਕ ਪਹੁੰਚਾਏ ਕੰਪਸਬ ਬੇਤੀ ਹੈ #350 ਸਾਲ ਸ਼ਹਾਦਤ ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ